ਇੱਕ ਕਰੇਟਾ ਗੱਡੀ ਸੀਗੀ ਜਿਹਨੂੰ ਨੌਜਵਾਨ ਚਲਾ ਰਹੇ ਸੀਗੇ ਤੇ ਇਸ ਗੱਡੀ ਨੇ ਪਹਿਲਾਂ ਦੋ ਲੜਕੀਆਂ ਜਿਹੜੀਆਂ ਕਹਿੰਦੇ ਥਾਣੇ ਦੇ ਸਾਹਮਣੇ ਜੋ ਫੇਰ ਜਾ ਰਹੀਆਂ ਸੀਗੀਆਂ ਉਹਨਾਂ ਨੂੰ ਹਿੱਟ ਕੀਤਾ ਬਾਅਦ ਵਿੱਚ ਇਸੇ ਗੱਡੀ ਨੇ ਐਸਐਸਐਮ ਕਾਲਜ ਦਿਨਾਨਗਰ ਦੇ ਸਾਹਮਣੇ ਜੋ ਬੈਰੀਕੇਡਸ ਲੱਗੇ ਸੀਗੇ ਉੱਥੇ ਇੱਕ ਗੱਡੀ ਸੀ 800 ਮਾਰੂਤੀ ਉਹਨੂੰ ਹਿੱਟ ਕੀਤਾ ਇਸ ਤਰ੍ਹਾਂ ਟੋਟਲ ਚਾਰ ਇਹਦੇ ਬੰਦੇ ਇਸ ਗੱਡੀ ਦੇ ਜਿਹੜਾ ਚਾਲਕ ਦੁਆਰਾ ਰੈਸ਼ ਡਰਾਈਵਿੰਗ ਕਰਦੇ ਹੋਏ ਇੰਜਰ ਕੀਤਾ ਗਿਆ ਸੀ ਤੇ ਜੋ ਚਾਰਾਂ ਜਿਹੜੇ ਇੰਜਰਡ ਵਿਕਤੀ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਜਿਹੜੇ ਮੌਕੇ ਤੇ ਦੋ ਲੜਕੀਆਂ ਨੂੰ ਕਾਬੂ ਕੀਤਾ ਤੇ ਜੋ ਇਹਦੇ ਪਰਿਵਾਰ ਨੇ ਇੰਜਰਡ ਬੰਦਿਆਂ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਤੇ ਮੁਤਾਬਕ ਸਟੇਟਮੈਂਟ ਤੇ ਜੋ ਇਹਦੇ ਇੰਜਰੀਜ਼ ਨੇ ਉਸ ਦੇ ਮੁਤਾਬਕ ਕੰਦੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਗੱਲ ਕੀਤੀ ਜਾਵਾ ਤਾਂ ਟੋਟਲ ਕਿੰਨੇ ਸਵਾਰਸੀ ਗੱਡੀ ਤੇ ਨੌਜਵਾਨ ਜਿਨ੍ਹਾਂ ਵੱਲੋਂ ਐਕਸੀਡੈਂਟ ਨੂੰ ਐਗਜ਼ਾਮ ਦਿੱਤਾ ਗਿਆ ਮੌਕੇ ਤੇ ਦੋ ਲੜਕੀਆਂ ਸਾਨੂੰ ਮਿਲੇ ਨੇ ਤੇ ਬਾਕੀ ਇੱਕ ਲੜਕਾ ਵਾਰ ਨਾਲ ਸੀਗਾ ਤਿੰਨ ਲੜਕੇ ਜੋ ਗੱਡੀ ਵਿੱਚ ਸਵਾਰ ਸੀਗੇ ਜਿਹੜੇ ਪੇਸ਼ੈਂਟ ਨੇ ਕਿੱਥੇ ਕਿੱਥੇ ਇਲਾਜ ਚੱਲ ਰਿਹਾ ਜੀ ਉਹਨਾਂ ਦਾ ਟੋਟਲ ਚਾਰ ਜਿਹੜੇ ਇੰਜਰਡ ਪੇਸ਼ੈਂਟ ਨੇ ਇਹਦੇ ਵਿੱਚ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹਦਾ ਐਮਹ ਹੈਗਾ ਤੇ ਉੱਥੇ ਇਲਾਜ ਚੱਲ ਰਿਹਾ ਪਠਾਨਕੋਟ ਤੇ ਦੋ ਜਿਹੜੇ ਪੇਸ਼ੈਂਟ ਸੀਗੇ ਉਹ ਸਿਵਲ ਹਸਪਤਲ ਪਹਿਲਾਂ ਸਿੰਗੋਵਲ ਰੈਫਰ ਕਿੱਥੇ ਸੀਗੇ ਜੀ ਉਸ ਤੋਂ ਫਰਦਰ ਗਏ ਨੇ ਜੀ ਇਹ ਆਪਣੇ ਬਬਰੀ ਹਸਪਤਲ ਟੋਟਲ ਸਾਰੇ ਜਿਹੜੇ ਆਪਣੇ ਕਿੰਨੇ ਲੋਕ ਜਿਹੜੇ ਆ ਉਹਦੇ ਵਿੱਚ ਲੇਡੀਜ਼ ਕਿੰਨੇ ਆ ਤੇ ਜੈਂਟਸ ਕਿੰਨੇ ਆ ਜਿਹੜੇ ਜ਼ਖਮੀ ਹੋਏ ਜਿਹੜੇ ਵੀ ਇੰਜਰਡ ਨੇ ਇਹਦੇ ਵਿੱਚ ਤਿੰਨ ਜੜੀਆਂ ਨੇ ਲੇਡੀਜ਼ ਨੇ ਤੇ ਇੱਕ ਜਿਹੜਾ ਹੈਗਾ ਡਰਾਈਵਰ ਜਿਹੜੇ ਕਾਰ ਸਵਾਰ ਸੀ ਉਹ ਕਾਬੂ ਕਰ ਲਿਆ ਸੀ ਪੁਲਿਸ ਨੇ ਹਾਂ ਓਕੇ ਤੋਂ ਕਾਬੂ ਕੀਤਾ ਨੇ ਜੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿੰਨੀ ਕੁ ਉਮਰ ਦਾ ਦੱਸ ਰਿਹਾ ਕਹਿੰਦੇ ਬਹੁਤ ਘੱਟ ਉਮਰ ਦੇ ਸੀ ਜਿਹੜੇ ਕਾਰ ਚਾਲਕ ਸੀ ਇਹ ਤਾਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਤੁਹਾਨੂੰ ਵੀ ਕਿੰਨੀ ਹੁੰਦੀ ਹੈ ਜੀ ਜੀ ਠੀਕ